ਖੰਨਾ ਦੇ ਬਲਾਕ ਨੰਬਰ 1 ਦੇ ਸਰਕਾਰੀ ਪ੍ਰਾਇਮਰੀ ਸਕੂਲ ਨੰਬਰ 5 ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਹੈ ਸਕੂਲ ਦੀ ਮੁਖ ਅਧਿਆਪਕਾ ਸ਼ਾਲੂਖਪੁਰ ਤੇ ਉਹਨਾਂ ਦੇ ਪੂਰੇ ਸਟਾਫ ਵੱਲੋਂ ਇਹ ਪਾਠ ਕਰਵਾਇਆ ਗਿਆ ਇਸ ਵਿਸ਼ੇਸ਼ ਮੌਕੇ ਪਹੁੰਚੇ ਜ਼िला ਸਿੱਖਿਆ ਅਫਸਰ ਸ਼੍ਰੀਮਤੀ ਰਵਿੰਦਰ ਕੌਰ ਨੇ ਉਚੇਸ ਤੌਰ ਤੇ ਪਹੁੰਚੇ ਨੇ ਇਸ ਮੌਕੇ ਜ਼िला ਸਿੱਖਿਆ ਅਫਸਰ ਨੇ ਕਿਹਾ ਹੈ ਕਿ ਸਕੂਲ ਦੇ ਸਮੂਹ ਸਟਾਫ ਵੱਲੋਂ ਜੋ ਅੱਜ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਮੈਨੂੰ ਇੱਥੇ ਆ ਕੇ ਪਾਠ ਦੇ ਕੀਰਤਨ ਸੁਣ ਕੇ ਬਹੁਤ ਆਨੰਦ ਮਹਿਸੂਸ ਹੋ ਰਿਹਾ ਹੈ ਇਸਦਾੜੀਓ ਨੇ ਕਿਹਾ ਹੈ ਕਿ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਬੱਚਿਆਂ ਦੀ ਚੰਗੀ ਪੜ੍ਹਾਈ ਤੇ ਸਟਾਫ ਦੀ ਚੜ੍ਹਦੀ ਕਲਾ ਲਈ ਕਰਵਾਇਆ ਗਿਆ। ਮੈਂ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਰਵਿੰਦਰ ਕੌਰ ਹੈ ਜੀ। ਤੇ ਕੀ ਡੈਸਿਗਨੇਸ਼ਨ ਹੈ ਤੁਹਾਡਾ? dio elementary ludhiana ਮੈਨੂੰ ਕਿੰਨੇ ਇੱਕ ਸਕੂਲ ਆਉਂਦੇ ਨੇ ਤੁਹਾਡੇ ਉਹਨਾਂ ਹਾਂਜੀ 992 ਸਰ ਜੀ ਅੱਜ ਜਿਹੜੇ ਖੰਨਾ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਜੀ ਸੁਖਮੀ ਸਾਹਿਬ ਜੀ ਦੇ ਪਾਸ ਕਰਾਇਆ ਜਾ ਰਿਹਾ ਹੈ ਇਸ ਸਬੰਧੀ ਤੁਸੀਂ ਪਹੁੰਚੋ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਖੰਨਾਵਾਂ ਦਾ ਬਲਾਕ ਬਲਾਕ ਦਾ ਸਕੂਲ ਹੈਗਾ ਜੀ ਸਰਕਾਰੀ ਪ੍ਰਾਇਮਰੀ ਸਕੂਲ ਖੰਨਾ ਨੰਬਰ 5 ਦੇ ਵਿੱਚ ਮੈਂ ਪਹੁੰਚੀ ਹਾਂ ਇੱਥੇ ਤੇ ਇੱਥੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ ਕੀਰਤਨ ਹੋ ਰਹੇ ਆ ਤੇ ਇੱਥੋਂ ਦੇ ਸਟਾਫ ਨੇ ਮਿਲ ਜੁਲ ਕੇ ਇਹਨਾਂ ਦੇ ਹੀ ਸਟਾਫ ਮੈਂਬਰ ਸਰਦਾਰ ਮਨਦੀਪ ਸਿੰਘ ਜਿਹੜੇ ਪੈਨ ਪੈਸਿਫਿਕ 올림픽 ਖੇਡਾਂ ਦੇ ਵਿੱਚ ਜਾ ਕੇ ਹਾਕੀ ਦੇ ਵਿੱਚ ਬ੍ਰਾਂਜ਼ ਮੈਡਲ ਜਿੱਤ ਕੇ ਲੈ ਕੇ ਆਏ ਆ ਉਹ ਖੁਸ਼ੀ ਸਾਰੇ ਹੀ ਜ਼ਿਲ੍ਹੇ ਨਾਲ ਸਾਂਝੀ ਕਰਨ ਦੇ ਲਈ ਇਹਨਾਂ ਨੇ ਅੱਜ ਇੱਥੇ ਗੁਰੂ ਮਹਾਰਾਜ ਦੇ ਚਰਨ ਪਵਾ ਕੇ ਉਹਨਾਂ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਉਹਨਾਂ ਤੋਂ ਅਸ਼ੀਰਵਾਦ ਲੈਣ ਲਈ ਇੱਥੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਰਤਨ ਹੋ ਰਹੇ ਆ ਤੇ ਬਹੁਤ ਆਨੰਦਮਈ ਸਮਾ ਜਿਹੜਾ ਹੈਗਾ ਇਹਨਾਂ ਨੇ ਬੰਨਿਆ ਹੈ ਵਿਦਿਆਰਥੀ ਬੜੇ ਡਿਸਪੀਸਪਲਨ ਦੇ ਵਿੱਚ ਮੱਥਾ ਟੇਕ ਰਹੇ ਆ ਸਟਾਫ ਮੈਂਬਰਸ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਮਿਲ ਜੁਲ ਕੇ ਇੱਥੇ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਪ੍ਰਾਪਤ ਕਰ ਰਹੇ ਆ ਸੋ ਮੈਨੂੰ ਵੀ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ ਤੇ ਇਸ ਸਕੂਲ ਦੀ ਪਰਫਾਰਮੈਂਸ ਦੀ ਗੱਲ ਕਰੀਏ ਕਿੰਨੀ ਕੁ ਵਧੀਆ ਪਰਫਾਰਮੈਂਸ ਦੀ ਤੁਹਾਨੂੰ ਰਿਪੋਰਟ ਆਂਦੀ ਰਹਿੰਦੀ ਹੁੰਦੀ ਹਣੀ ਸਮੇਂ-ਸਮੇਂ ਤੇ ਹਾਂਜੀ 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 ਪਰਫਾਰਮੈਂਸ ਬਹੁਤ ਅੱਛੀ ਹੈ 200 ਦੇ ਕਰੀਬ ਬੱਚੇ ਹੈਗੇ ਇੱਥੇ ਤੇ ਸਟਾਫ ਮੈਂਬਰ ਵੀ ਸਾਰੇ ਪੂਰੇ ਆ ਜਿਸ ਤਰ੍ਹਾਂ ਹੁਣੇ ਸ਼ਾਲੂ ਮੈਡਮ ਨੇ ਮੈਨੂੰ ਦੱਸਿਆ ਕਿ ਜਦੋਂ ਇਹ ਆਏ ਆ 2.5 ਸਾਲ ਪਹਿਲਾਂ ਤਾਂ ਇੱਥੇ ਸਿਰਫ 99 ਬੱਚੇ ਸੀ ਅੱਜ 200 ਦੇ ਕਰੀਬ ਬੱਚੇ ਆ ਤੇ ਬਹੁਤ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਹੈ ਤੇ ਸਾਡੇ ਬੀਪੀਓ ਸਾਹਿਬਾਨ ਵੀ ਸਾਡੇ ਨਾਲ ਆ ਤੇ ਉਹਨਾਂ ਦੇ ਕਹਿਣ ਮੁਤਾਬਕ ਖੰਨੇ ਬਲਾਕ ਦਾ ਇੱਕ ਬਹੁਤ ਹੀ ਅੱਛਾ ਸਕੂਲ ਆ ਔਰ ਬਹੁਤ ਅਗਾਵਦੂ ਸਕੂਲ ਆ ਤੇ ਪ੍ਰਾਈਵੇਟ ਸਕੂਲਾਂ ਦੇ ਨਾਲ ਕੰਪੀਟ ਕਰ ਰਿਹਾ ਹੈ ਸਕੂਲ ਤੇ ਦਿਨ-ਬਦਿਨ ਤਰੱਕੀ ਕਰ ਰਿਹਾ ਹੈ ਤੇ ਮੈਂ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਨੇ ਆ ਕਿ ਜਦੋਂ ਵੀ ਕਦੇ ਇਹਨਾਂ ਨੂੰ ਮੇਰੇ ਕੋਲੋਂ ਜ਼ਿਲ੍ਹੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਸਕੂਲ ਦੇ ਲਈ ਕੋਈ ਵੀ ਹੈਲਪ ਚਾਹੀਦੀ ਆ ਤਾਂ ਅਸੀਂ ਹਮੇਸ਼ਾ ਇਹਨਾਂ ਦੀ ਹੈਲਪ ਲਈ ਤਿਆਰ ਆ ਇਹਨਾਂ ਨੂੰ ਪੂਰਾ ਸਹਿਯੋਗ ਦੇਾਂਗੇ ਇਹੋ ਜੇ ਚੰਗੇ ਸਕੂਲਾਂ ਦੇ ਨਾਲ ਹੀ ਸਾਡੇ ਜ਼ਿਲ੍ਹੇ ਦਾ ਜਿਹੜਾ ਹੈਗਾ ਮਾਣ ਉਹ ਸਿੱਖਿਆ ਵਿਭਾਗ ਦੇ ਵਿੱਚ ਵਧਣਾ ਹੈ ਅਸੀਂ ਇਹੀ ਕੰਮ ਨਾ ਕਰਦੇ ਮੈਮ ਅੱਜ ਤੁਹਾਡੇ ਸਕੂਲ ਦੇ ਵਿੱਚ ਸ਼੍ਰੀ ਕੁਪਨੀ ਸਾਹਿਬ ਦਾ ਆਪਾਟ ਕਰਾਇਆ ਜਾ ਰਿਹਾ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਕੰਪੂਸਟ ਰਹਿੰਦਾ ਹੈ ਇਸ ਪੰਨੇ ਕਰਦੇ ਪਤਰਾ ਨਹੀਂ ਕਰਨਾ ਇਹ ਪਾਰ ਜਿਹੜਾ ਕਰਵਾਇਆ ਜਾ ਰਿਹਾ ਸਾਡੇ ਸਕੂਲ ਦੇ ਈਟੀਟੀ ਅਧਿਆਪਕ ਸਰਦਾਰ ਮਨਦੀਪ ਸਿੰਘ ਜੀ ਨੇ ਪੈਨ ਪੈਸੀਫਿਕ 올림픽 ਖੇਡਾਂ ਦੇ ਵਿੱਚ ਤੀਜਾ ਸਥਾਨ ਪ੍ਰਾਪਤ ਕਰਕੇ ਆਏ ਨੇ ਉਹਨਾਂ ਨੇ ਸੁਖਿਆ ਹੋਇਆ ਸੀ ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਹੈ ਜਿਹੜਾ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਕਿਦਾਂ ਦੀ ਪਰਫਾਰਮੈਂਸ ਰਹਿੰਦੀ ਐ ਇਸ ਸਕੂਲ ਦੇ ਬੱਚਿਆਂ ਦੀ ਕਿਦਾਂ ਦੇ ਕਲਪੜੀਆਂ ਰਹਿੰਦੀਆਂ ਰਹਿੰਦੀਆਂ ਇਸ ਸਕੂਲ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਕਿਉਂਕਿ ਇੱਥੇ ਸਾਰੇ ਸਟਾਫ ਬਹੁਤ ਜ਼ਿਆਦਾ ਡੈਡੀਕੇਟਿਡ ਨੇ ਮੈਂ ਆਪ ਸਕੂਲ ਮੁਖੀ ਦੀ ਨੀਅਰ ਅਬਾਊਟ 23 ਸਾਲ ਦੀ ਸਰਵਿਸ ਹੈ ਔਰ ਮੈਨੂੰ 2.5 ਸਾਲ ਹੀ ਹੋਏ ਨੇ ਇਸ ਸਕੂਲ ਵਿੱਚ ਆਏ ਹੋਏ ਇੱਥੇ ਚ ਕਾਫੀ ਤਬਦੀਲੀਆਂ ਮੈਂ ਸਰਕਾਰ ਦੀ ਨੀਮਾ ਅਨੁਸਾਰ ਆਈਆਂ ਹੋਈਆਂ ਹੈ ਗ੍ਰਾਂਟਾਂ ਨੂੰ ਖਰਚ ਕਰਕੇ ਕਰ ਰਹੀ ਹਾਂ ਤੇ ਅੱਜ ਡਿਓ ਮੈਡਮ ਆਏ ਹੋਏ ਨੇ ਕੀ ਕਹਿੰਦੇ ਕੋਈ ਖਾਸ ਸਕੂਲ ਬਾਰੇ ਕੁਝ ਕਹੇ ਹਾ ਹੁਣ ਹਾਂਜੀ ਮੈਡਮ ਨੇ ਹਲੇ ਤੱਕ ਕੁਝ ਨਹੀਂ ਕਿਹਾ ਅਲੇ ਮ ਪਰ ਬੜੀ ਮਾਨ ਵਾਲੀ ਗੱਲ ਹੈ ਕਿ ਮੈਡਮ ਦੇ ਨਾਲ ਬਿਲਕੁਲ ਨਾਲ ਬੈਠ ਕੇ ਗੱਲ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਦੀਆਂ ਜਿਹੜੀਆਂ ਕਈਆਂ ਹੋਈਆਂ ਗੱਲਾਂ ਨੇ ਅਸੀਂ ਸੁਣੀਆਂ ਨੇ ਪਹਿਲਾਂ ਪਿਛਲੇ ਮਹੀਨੇ 22 ਅਕਤੂਬਰ ਨੂੰ ਮੈਡਮ ਦੇ ਵੱਲੋਂ ਮੈਨੂੰ ਸਨਮਾਨਿਤ ਵੀ ਕੀਤਾ ਗਿਆ ਹੈ